ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 9 ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, 6 ਗੱਭਣ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਸਲਾਪੁਰਾ ਵੀ ਨੇੜੇ ਰਹਿ ਜਾਂਦਾ ਇੱਧਰੋਂ।
ਓਕੇ।
ਭਗਤਾ ਭਾਈ ਕਵੀ ਜਾਨੀ ਨੇੜੇ ਰਹਿੰਦੇ ਸ਼ਹਿਰ।
ਠੀਕ ਹੈ ਬਾਈ।
ਇੱਧਰੋਂ ਰਾਮਪੁਰਾ ਫੂਲ ਤੋਂ ਜਾਨੀ ਆਪਾਂ 18-20 ਕਿਲੋਮੀਟਰ ਰਹਿ ਜਾਂਦਾ ਪਿੰਡ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 7087820605।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹਨੂੰ ਮੰਨ ਕੇ ਚਲੋ ਵੀ 2 ਘੰਟੇ ਹੋ ਗਏ ਬਾਈ ਸੂਈ ਨੂੰ।
ਬੱਚਾ ਕੀ ਦਿੱਤਾ?
ਇਹਨੇ ਵੱਛੀ ਦਿੱਤੀ ਬਹੁਤ ਚੰਗੀ ਬਾਈ।
ਵੱਛੀ ਬੜੀ ਚੰਗੀ ਹੈ ਨਾ?
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਨਾਸਾਂ ਗੁਲਾਬੀ, ਪ੍ਰਿੰਟ ਪ੍ਰੁੰਟ ਇੱਕ ਨੰਬਰ।
ਵੱਛੀ ਦੇਖੋ ਜੀ ਕਿੰਨੀ ਚੰਗੀ। ਬਹੁਤ ਜ਼ਿਆਦਾ ਚੰਗਾ, ਮਤਲਬ ਆਪਾਂ ਪੁੱਛਿਆ ਨਹੀਂ ਬਾਈ, ਐਵੇਂ ਤੂੰ ਝੂਠ ਮਾਰੀ ਜਾਵੇ ਟੀਕਾ ਕਿਹੜਾ ਲੱਗਿਆ। ਮਤਲਬ ਕੋਈ ਚੰਗਾ ਸੀਮਨ ਲੱਗਿਆ ਸੀਗਾ ਬੈੜ ਨੇ।
ਤੇ ਜੇਰ ਪੈ ਗਈ ਹੈ? ਜੇਰ ਆ ਪਈ ਆ ਬੱਠਲ ਚ ਕੰਪਲੀਟ।
ਹਾਂਜੀ, ਜੇਰ ਪੈ ਗਈ ਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਆਪਾਂ ਨੂੰ 17-18 ਲੀਟਰ ਦੀ ਉਮੀਦ ਆ ਬੈੜ ਤੋਂ।
ਓਕੇ।
ਬਾਕੀ ਲੈਣੀ ਬੰਦੇ ਨੇ ਆਪਦੀ ਸਮਝ ਨਾਲ, ਆਪਦੀ ਦੇਖ ਕੇ।
ਸਹੀ ਹੈ।
ਜਿਹੜੀ ਆਪਾਂ ਨੂੰ ਉਮੀਦ ਹੈ, ਕਿਉਂਕਿ ਅੱਜ ਤਾਂ ਹੁਣ ਮੰਨ ਕੇ ਚਲੋ ਵੀ ਕੇਰਾਂ ਹੁਣ ਜੇਰ ਤੋਂ ਪਹਿਲਾਂ ਆਪਾਂ 5-6 ਲੀਟਰ ਬੋਲਾ ਕੱਢਿਆ ਇੱਕ ਵਾਰੀ ਤਾਂ।
ਠੀਕ ਹੈ ਬਾਈ।
ਹਾਂਜੀ ਹਾਂਜੀ, ਬੋਲਾ ਤਾਂ ਨਹੀਂ ਕੱਢਿਆ ਵਾ, ਜੇਰ ਦਾ ਕਰਕੇ ਆਪਾਂ ਕੱਢਤਾ ਸੀਗਾ ਜੀ, ਬਹਿੰਦੀ ਨਹੀਂ ਸੀਗੀ। ਤੇ
ਥਣ ਥੁਣ ਬੜਾ ਚੰਗਾ ਹਨਾ?
ਹਾਂਜੀ, ਥਣ ਥੁਣ ਬਹੁਤ ਚੰਗਾ ਜੀ।
ਕੱਲਾ ਕੱਲਾ ਥਣ, ਲੇਵਾ ਲੂਵਾ ਕਮਾਲ ਦਾ ਬਾਈ। ਖੋਲ ਦੇ, ਤੋਰ ਕੇ ਦਿਖਾ ਦੇ।
ਹਾਂਜੀ, ਬੈੜ ਤਾਂ ਜਾਨੀ ਬਾਹਲੀ ਬਰੀਕੀ ਹੈ ਜੀ, ਬਹੁਤ ਸਾਫ ਸੁਥਰੀ ਬੈੜ ਆ।
ਪਛਾਂ ਤੋਂ ਅਡਰ ਚੈੱਕ ਕਰ ਲਓ। ਸਹੀ ਗੱਲ। ਲੈ।
ਥਣ ਥੁਣ ਬੜਾ ਚੰਗਾ ਲੱਗੇ ਬੈੜ।
ਸਹੀ ਗੱਲ ਹੈ, ਲੇਵਾ ਲੂਵਾ ਇੱਕ ਨੰਬਰ ਹੈ ਕਿ ਨਹੀਂ?
ਹਾਂਜੀ।
ਖੋਲ ਦੋ ਜੀ।
ਖੋਲ ਦਿੰਦੇ।
ਚਵਾਈ ਚੁਵਾਈ ਕਿਵੇਂ ਨਿਕਲੀ?
ਇੱਕ ਨੰਬਰ ਜੀ, ਚੋਣ ਚੋਣ ਬਹੁਤ ਸੋਹਣਾ, ਪੋਲੀ ਚਵਾਈ।
ਸਾਰੀਆਂ ਗੱਲਾਂ ਓਕੇ ਆ, ਜੇਰ ਬਾਈ ਬੱਠਲ ਚ ਪਾਈ ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ।
ਜਾਨੀ ਬੱਚਾ ਬਹੁਤ ਚੰਗਾ ਦਿੱਤਾ ਜੀ ਇਹਨੇ।
ਇੱਕ ਨੰਬਰ ਬੱਚਾ ਦਿੱਤਾ ਹੈਗਾ। ਫੇਸ ਫੂਸ ਦੇਖੋ ਕਰਮ ਵਾਲੀ ਦਾ, ਫੇਸ ਫੂਸ ਬੜਾ ਚੰਗਾ।
ਵੱਛੀ ਤਾਂ ਜਾਨੀ ਬਹੁਤ ਜ਼ਿਆਦਾ ਚੰਗੀ ਹੈ, ਜੇ ਬੰਦਾ ਸਾਂਭਣ ਵਾਲਾ ਕੋਈ ਸ਼ੌਂਕੀ ਲੈ ਜੇ। ਹਾਂਜੀ।
ਸਹੀ ਗੱਲ ਹੈ ਬਾਈ।
ਬੈੜ ਆਪ ਵੀ ਬਹੁਤ ਸਾਫ਼ ਹੈ ਜੀ।
ਸਹੀ ਹੈ।
ਬਰੀਡ ਵਾਲੀ ਬੈੜ। ਹਾਂਜੀ।
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਬਾਈ ਦੇਖੋ ਅੱਗੇ ਆਪਣੇ ਜਾਇਜ਼ ਹੀ ਅੱਗੇ ਵੀ ਹੁੰਦੇ ਆ, ਜਾਨੀ ਵਾਧੇ ਘਾਟੇ ਵਾਲੀ ਗੱਲ ਨਹੀਂ ਆਪਾਂ ਕਰਦੇ।
ਠੀਕ ਆ।
ਜਾਨੀ ਜਿਹੜੇ ਰੁਪਈਏ ਲੈਣੇ ਬਾਈ ਸਾਰਿਆਂ ਦੇ ਆਪਾਂ ਉਹੀ ਦੱਸਣੇ ਆ ਹਨਾ।
ਠੀਕ ਆ।
ਸੌਦੇ ਵਾਲਾ ਮੁੱਲ ਕੋਈ ਵੀ ਨਹੀਂ ਕਰਨਾ। ਇਹਦਾ ਬਾਈ 58500 ਰੁਪਏ ਲਵਾਂਗੇ।
58500 ਰੁਪਏ ਬਾਈ ਕਹਿੰਦਾ ਲੈਣਾ ਹੀ ਆ।
ਹਾਂ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ।
ਮੁੱਲ ਕਰਾਉਣਾ ਕੋਈ 65 70 ਜੋ ਮਰਜ਼ੀ ਕਰਾ ਲੇ ਜੇ ਬੰਦੇ ਨੂੰ, ਉਵੇਂ ਬਾਈ ਦੇਣੀ ਕਿੰਨੇ ਦੀ ਉਹ ਗੱਲਾਂ ਕਰਨੀਆਂ।
ਸਹੀ ਹੈ ਬਾਈ।
ਜਾਨੀ ਆਪਣੇ ਕੋਲੇ ਬਾਹਲਾ ਉਹੋ ਜਿਹੀਆਂ ਗੱਲਾਂ ਦਾ ਟਾਈਮ ਨਹੀਂ ਬਾਈ। ਜਿਵੇਂ ਆਪਾਂ ਜਿਹੜੀ ਗੱਲ ਦਾ ਰੇਟ ਕਰਨਾ ਉਹ ਮਤਲਬ ਲੈਣ ਵਾਲਾ ਹੀ ਦੱਸਣਾ ਆਪਾਂ ਰੇਟ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਮਾਰ ਦੋ ਬਾਈ।
ਹਾਂਜੀ, ਧਾਰਾਂ ਮਾਰ।
ਠੰਡੀ ਬਹੁਤ ਆ ਨਾ ਬਾਈ?
ਬਾਹਲੀ ਠੰਡੀ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਨਾ ਨਾ ਜੀ, ਕੋਈ ਜਿਹਾ ਗੱਲ ਨਹੀਂ ਵਿੱਚ ਹੱਥ ਜੀ ਹੁੰਦੇ ਕੰਮ ਪੈਰ ਚੱਕ ਲਿਆ ਧਰ ਲਿਆ, ਇਦਾਂ ਦੇ ਕਰਨ ਵਾਲੀ ਬੈਠ ਨਹੀਂ। ਬਾਹਲੀ ਠੰਡੀ ਹੈ ਜੀ ਫਿਰ। ਬਾਕੀ ਬੱਚਾ ਬਹੁਤ ਚੰਗਾ ਦਿੱਤਾ ਜੀ ਇਹਨੇ, ਮਤਲਬ ਸਾਂਭ ਲੇਗਾ ਕਿਤੇ। ਬਹੁਤ ਲੱਖ ਸਵਾ ਲੱਖ ਦੀ ਵੱਛੀ ਨੇ ਤਿਆਰ ਹੋਣੀ।
ਸਹੀ ਹੈ ਬਾਈ, ਦੋ ਨਗ ਮਿਲ ਜਾਣੇ ਦੋ।
ਕਰੀ ਬੱਚਾ ਤੇਰੇ।
ਲੈ ਥਣ ਨੇੜ ਤੋਂ ਚੈੱਕ ਕਰੋ।
ਹਾਂਜੀ।
ਥਣ ਦਾ ਸਾਈਜ਼ ਬੜਾ ਚੰਗਾ ਹਨਾ?
ਬੜਾ ਚੰਗਾ ਥਣ ਲੱਗਿਆ ਜੀ।
ਕੱਲਾ ਕੱਲਾ ਥਣ। ਲੈ।
ਹਾਂਜੀ।
ਬਾਕੀ ਚਵਾਈ ਦੇਖਿਓ ਤੁਸੀਂ।
ਜੂਨ ਚੰਦ ਤਾਂ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ ਜੀ। ਪੋਲੀ ਚਵਾਈ ਮੋਟੀ।
ਲੈ ਮੋਟਾ ਮੋਟਾ ਚੋਣਾ ਨਾ।
ਹਾਂਜੀ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਮੋਟਾ ਮੋਟਾ ਚੋਣਾ, ਨਿਬੜਦੀ ਆ ਚਵਾਈ ਤੱਕ ਨਹੀਂ।
ਥਣਾਂ ਹੀ ਚੈੱਕ ਕਰ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਕਿਆ ਬਾਤ, ਇੱਕ ਨੰਬਰ ਚੋਣ ਆ, ਇੱਕ ਬਾਕੀ ਮੁੱਲ ਜਮਾਂ ਹੀ ਠੀਕ ਆ।
ਸੋਹਣਾ ਚੋਣ ਲੱਗੀ ਬਾਈ। ਜਿਹੜੀ ਬੌਲੇ ਬੈੜ ਖਾਲੀ ਹੋਈ ਬਈ। ਮਤਲਬ ਕਿ
ਬੱਚਾ ਮਗਰ ਵੱਛੀ ਆ, ਵੱਛੀ ਬਹੁਤ
ਆਪਾਂ ਜੇਰ ਦਾ ਕਰਕੇ ਬੌਲਾ ਕੱਢਤਾ ਜੀ ਇਹਦਾ।
ਠੀਕ ਆ ਬਾਈ। ਅੱਗੇ ਆ ਗਈ ਬਾਈ 2 ਨੰਬਰ ਤੇ ਜਰਸੀ।
ਹਾਂ ਬਈ, ਜਰਸੀ ਆ ਗਈ ਪੰਜਾਬ ਵਾਲੀ।
ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਬਾਈ।
ਇਹ ਕਦੋਂ ਸੂਈ ਆ ਬਾਈ?
ਮੰਨ ਲਾ ਸੂ ਕੇ ਹਟੀ ਆ ਬਾਈ, ਇਹਨੂੰ ਮੰਨ ਲਓ 20-25 ਕੁ ਮਿੰਟ ਹੋਏ ਹੋਣਗੇ।
ਓਕੇ, ਬੱਚਾ ਕੀ ਦੇਤਾ ਇਹਨੇ?
ਇਹਨੇ ਵੱਛੀ ਦਿੱਤੀ ਬਾਈ ਬਹੁਤ ਚੰਗੀ।
ਵੱਛੀ ਬੜੀ ਚੰਗੀ ਆ ਨਾ?
ਹਾਂਜੀ।
ਇੱਧਰ ਦੀ ਦਿਖਾ।
ਇੱਧਰ ਦਿਖਾ ਦਿਓ ਜੀ। ਚਲੋ।
ਬੱਚਾ ਵੱਛੀ ਦਿੱਤੀ ਆ, ਬੜੀ ਚੰਗੀ ਵੱਛੀ ਦਿੱਤੀ ਆ ਕਰਮ ਵਾਲੀ ਨੇ।
ਹਲੇ ਮੰਨ ਲਾ ਪੂਰੀ ਉੱਠਦੀ ਹੈ ਨਹੀਂ ਹਲੇ ਹੁਣੀ ਸੂਈ ਕਰਕੇ।
ਠੀਕ ਆ।
ਵੱਛੀ ਬਹੁਤ ਚੰਗੀ ਦਿੱਤੀ।
ਸਹੀ ਗੱਲ ਆ ਬਾਈ। ਕਿਆ ਬੜੀ ਚੰਗੀ ਵੱਛੀ ਦਿੱਤੀ ਆ ਕਰਮ ਵਾਲੀ
ਬਹੁਤ ਚੰਗੀ ਵੱਛੀ, ਬਹੁਤ ਪਿਆਰੀ। ਬਰੀਡ ਵਾਲਾ ਬੱਚਾ ਜੀ। ਚੰਗੇ ਸੀ ਮੰਨਦਾ ਕਿਸੇ।
ਤੇ ਫਿਰ ਬੌਲਾ ਬੂਲਾ ਕੱਢਿਆ ਜਾਂ ਕਿੰਨਾ ਕੁ ਦੁੱਧ ਦੇ ਦੂ
ਇਹ ਹਲੇ ਬੱਚਾ ਚੰਗਾ ਕਿ ਬਾਈ ਜੀ 2-3 ਲੀਟਰ ਬੋਲਾ ਕੱਢਿਆ ਪਤਾ ਹਲੇ।
ਓਕੇ।
ਉਹ ਕੱਢ ਕੇ 2 ਲੀਟਰ ਨੂੰ ਪਿਆਤਾ।
ਓਕੇ ਓਕੇ।
ਹਾਂਜੀ।
ਆਰਡਰ ਆਰਡਰ ਬੜਾ।
ਬੈੜ ਜਣੀ ਵੱਡੀ ਹੈ ਜੀ ਕੱਦ ਕਾਠ ਵਾਲੀ।
ਸਫਾਈ ਦੇਖ ਲੇਵੇ ਦੀ ਹਨਾ।
ਦੇਖੋ ਜੀ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ। ਕਿਆ ਬਾਤ ਆ, ਮੂਹਰੋਂ ਲੇਵਾ ਚੈੱਕ ਕਰਵਾਉਂਦੇ।
ਹਾਂਜੀ।
ਲੈ ਇੱਕ ਨੰਬਰ ਲੇਵਾ, ਖੋਲ ਦੇ ਬਾਈ, ਤੋਰ ਦੇ।
ਬਹੁਤ ਚੰਗੀ ਬੈੜ ਹੈ ਜੀ।
ਜਰਸੀ ਬਰੀਡ ਆ, ਬੱਚਾ ਮਗਰ ਵੱਛੀ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ ਬਰਾਬਰ।
ਕੱਦ ਵੇਖੋ ਫੁੱਲ ਵੱਡੀ ਬੈੜ ਹੈ ਜੀ ਕੱਦ ਕਾਠ ਵਾਲੀ।
ਸਹੀ ਗੱਲ ਆ।
ਪੰਜਾਬ ਵਾਲੀ ਜਰਸੀ ਆਪਣੀ। ਉਹ ਨਹੀਂ ਵੀ ਮੈਂ ਜੱਤਲ ਜੀ ਵੀ ਹੌਂਕਣ ਵਾਲੀ।
ਸਹੀ ਆ ਬਾਈ।
ਹਾਂਜੀ।
ਮੰਗ ਬਹੁਤ ਆ ਬਾਈ ਇਹਦੀ ਹਨਾ।
ਹਾਂਜੀ ਬਾਈ, ਇਹ ਦੁੱਧ ਵੀ ਬਹੁਤ ਚੰਗਾ ਹੁੰਦਾ ਜੀ।
ਕਿਉਂ ਫੈਂਟ ਚੰਗੀ ਆ ਜਾਂਦੀ,
ਇਹ ਤਾਂ ਜਿਹੜੇ ਬੰਦੇ ਨੇ ਘਰੇ ਦੁੱਧ ਪੀਣਾ ਜੀ, ਵਿੱਚ ਬੰਦੇ ਭਾਲਦੀ ਇਹ ਚੀਜ਼ ਹੈ ਜੀ।
ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਕਿਆ ਬਾਤ ਆ।
ਬਾਕੀ ਸੁਭਾਅ ਦੀ ਬਹੁਤ ਠੰਡੀ ਜੀ ਬੈੜ। ਹਾਂਜੀ।
ਕਿਆ
ਸਾਡੇ ਤਾਂ ਉਹ ਤਾਂ ਹਾਲੇ ਥੋੜਾ ਸੂਈ ਕਰਕੇ ਬੱਚੇ ਨੂੰ ਤੇ ਜੀ ਕਰਦੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਆ ਜਾਓ।
ਤੋਰਾ ਤੂਰਾ ਓਕੇ ਆ, ਲੇਵਾ ਲੂਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਬਾਈ ਆਪਾਂ ਜਿਹੜੇ ਰੁਪਈਏ ਲੈਣੇ ਹੁਣ ਆਪਾਂ ਸਾਰਿਆਂ ਦੇ ਉਹੀ ਗੱਲ ਕਰਨੀ ਆ।
ਹੂੰ ਹੂੰ
ਸੌਦੇਬਾਜ਼ੀ ਵੱਧ ਘੱਟ ਵਾਲਾ ਕੋਈ ਮੁੱਲ ਨਹੀਂ ਕਰਨਾ ਇਹਦਾ।
ਠੀਕ ਹੈ ਜੀ।
ਇਹਦਾ 58,500 ਰੁਪਏ ਲਵਾਂਗੇ ਬਾਈ।
ਚੱਕ ਜਮਾਂ ਜਾਇਜ਼ ਮੁੱਲ ਆ, 58,500 ਰੁਪਏ ਬਾਈ ਕਹਿੰਦਾ ਲੈ ਲਾਂਗੇ। ਠੰਡੀ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਫੁੱਲ ਵੱਡੀ ਕੱਦ ਕਾਠ ਵਾਲੀ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ।
ਮਾਰ ਦੋ ਧਾਰਾਂ।
ਠੰਡੀ ਬਹੁਤ ਆ ਨਾ ਬਾਈ?
ਠੰਡੀ ਤਾਂ ਬਾਹਲੀ ਹੈ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ, ਠੰਡੀ ਸੀਲ ਆ।
ਠੰਡੀ ਠੰਡੀ ਸੀਲ ਤਾਂ ਬਾਹਲੀ ਹੈ ਬਾਈ। ਬਾਕੀ ਇਹ ਕੱਦ ਕਾਠ ਵਾਲੀ ਜੋ ਵੀ ਛੋਟੀ ਜਿਹੀ ਨਹੀਂ।
ਸਹੀ ਗੱਲ ਆ।
ਕੱਦ ਕਾਠ ਫੁੱਲ ਹੈ ਜੀ ਬੈੜ ਦਾ।
ਬਾਕੀ ਫੰਡ ਫੁੰਡ ਬਹੁਤ ਚੰਗੀ ਹੁੰਦੀ ਆ ਇਹਨਾਂ ਦੀ, ਗਰਮੀ ਗੁਰਮੀ ਘੱਟ ਹੀ ਮੰਨਦੇ ਆ।
ਹਾਂਜੀ ਹਾਂਜੀ, ਇਹ ਤਾਂ ਮੱਝਾਂ ਨਾਲੋਂ ਜ਼ਿਆਦਾ ਚੰਗਾ ਦੁੱਧ ਵੀ ਕਰੀ ਬੱਚੀ ਇੱਧਰ ਬੱਚਾ ਓਏ।
ਬੰਨ ਦੇ ਵੀਰੇ, ਬੱਚਾ ਬੰਨੀ ਅੰਦਰ। ਥਣ ਥੁਣ ਬੜਾ ਚੰਗਾ ਹੈ ਨਾ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ,
ਕਿਆ ਬਾਤ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ।
ਹਲੇ ਜਿਵੇਂ ਹੁਣੇ ਸੂਈ ਹੈ, ਕੋਈ ਦਿੱਕਤ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ ਨਾ, ਦੇਖ ਲਓ।
ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਬੜਾ ਸੋਹਣਾ ਢੋਲ ਬਾਈ। ਹਾਂਜੀ, ਕੋਈ ਭੂਰ ਛਿੱਟਾ ਨਹੀਂ, ਬਿਲਕੁਲ ਸਾਫ਼ ਚ ਬਾਈ।
ਕਿਆ ਬਾਤ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਬਾਕੀ ਮੇਨ ਗੱਲ ਆ ਵੀ ਠੰਡੀ ਵਾਲੀ ਹੈ ਬੈੜ।
ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਹਾਂਜੀ
ਬਾਕੀ ਮੁੱਲ ਵੀ ਜਾਇਜ਼ ਹੀ ਆ ਯਾਰ, ਹਨਾ?
ਹਾਂਜੀ, ਜਿਵੇਂ ਹੁਣੇ ਸੂਈ ਆ, ਕੋਈ ਵਾਸਤਾ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਭਾਵੇਂ ਦੁਬਾਰੇ ਉੱਧਰ ਦੀ ਬਹਿ ਜਾ, ਕੋਈ ਦਿੱਕਤ ਹੀ ਨਹੀਂ, ਬਾਹਲੀ ਠੰਡੀ ਹੈ।
ਸਹੀ ਹੈ। ਓਕੇ, ਅੱਗੇ ਆ ਗਈ ਬਾਈ 3 ਨੰਬਰ। ਇਹ ਕਿਹੜਾ ਸੂਆ?
ਇਹ ਵੀ ਪਹਿਲਾਂ ਸੂਈ ਸੂਈ ਹੈ ਬਾਈ।
ਇਹ ਕਦੋਂ ਸੂਈ ਹੈ ਜੀ?
ਇਹ ਮਤਲਬ 4 ਦਿਨ ਦੀ ਸੂਈ ਹੈ ਬਾਈ।
ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਵੀ ਇਹਦਾ।
ਬੱਚਾ ਦੇਤਾ ਬਾਈ।
ਹਾਂਜੀ ਹਾਂਜੀ, ਬਹੁਤ ਸਾਫ਼ ਬੈੜ ਹੈ ਜੀ।
ਅਡਰ ਬੜਾ ਫਿੱਟ ਆ ਹਨਾ? ਫੀਟਿੰਗ ਚੈੱਕ ਕਰੋ ਲੇਵੇ ਦੀ, ਫਾੜੀ ਵਾਲਾ ਅਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ?
ਇੱਕ ਨੰਬਰ ਜੀ, ਚੋਣ ਚਾਣ ਬਹੁਤ ਸਾਫ਼ ਸੁਥਰੀ।
ਠੀਕ ਆ।
ਹਾਂਜੀ ਹਾਂਜੀ, ਖੋਲ ਦੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਬਹੁਤ ਆ ਨਾ ਬਾਈ ਕਰਮ ਵਾਲੀ ਦਾ।
ਹਾਂ ਬਾਈ, ਕੱਦ ਕਾਠ ਵਾਲੀ ਬੈੜ ਹੈ ਜੀ ਪੂਰੀ।
ਫੇਸ ਦੀ ਬਿਊਟੀ ਕਮਾਲ ਦੀ, ਬੋਦੀ ਬਾਦੀ ਪੂਰੀ ਚੰਗੀ, ਫਰੰਟ ਫਰੰਟ ਬੜਾ।
ਉਮਰ ਦੀ ਥੋੜੀ ਚੜ੍ਹ ਕੇ ਬਣੀ ਵੀ ਹੈਗੀ, ਬਹੁਤ ਕੱਦ ਕਾਠ ਵਾਲੀ ਬੈੜ ਦਾ।
ਸਹੀ ਗੱਲ। ਲੇਵਾ ਦੇਖ ਫਿੱਟ ਫਿੱਟ ਪਿਆ ਹਨਾ?
ਹਾਂ ਬਾਈ, ਬਹੁਤ ਸਾਫ਼ ਬੈੜ, ਯਾਨੀ ਕੱਦ ਕਾਠ ਵਾਲੀ ਬੈੜ ਹੈ, ਬੰਦਾ ਛੋਟੀ ਜਿਹੀ ਨਾ ਮੰਨੇ।
ਸਹੀ ਗੱਲ ਆ ਬਾਈ।
ਹਾਂਜੀ ਆਏ ਪੁੱਤ।
ਇਹਦਾ ਕੀ ਮੁੱਲ ਆ ਬਾਈ ਜਾਇਜ਼?
ਬਾਈ ਇਹ ਵੀ 58.5 ਹਜ਼ਾਰ ਦੀ ਦੇ ਦਾਂਗੇ। ਹਾਂ, ਤਿੰਨਾਂ ਦਾ ਜਾਨੀ ਇੱਕ ਰੇਟ ਹੀ ਹੈ ਇਹਨਾਂ ਦਾ।
58,500 ਦੀ ਵੜ ਬਾਈ ਕਹਿੰਦਾ ਦੇ ਦਾਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਚਲੋ।
ਹਾਂ, ਮੁੱਲ ਕਰਾਉਣ ਨੂੰ 65 70 ਜੋ ਮਰਜ਼ੀ ਕਰਾ ਲਓ, ਜਾਨੀ ਇਹਦੇ 'ਚ ਵਾਧਾ ਘਾਟਾ ਬਾਈ ਕੋਈ ਨਹੀਂਗਾ।
ਸਹੀ ਹੈ ਬਾਈ। ਓਕੇ।
ਬੰਦਾ ਇੰਨਾ ਮੁੱਲ ਛੋਟਾ ਕਰੇ ਤਾਂ ਫੇਰ ਵੀ ਕਹੇ, ਫੇਰ ਆਪਣੇ ਕੋਲੇ ਬਾਈ ਹੱਲ ਹੈ ਨਹੀਂਗਾ।
ਸਹੀ ਗੱਲ ਆ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ।
ਦੇਖੋ ਕੱਦ ਕਾਠ ਦੇਖੋ ਜੀ ਬੈੜ ਦਾ।
ਸਹੀ ਗੱਲ ਆ ਬਾਈ, ਬਰਾਬਰ ਖੜਾ ਫੁੱਲ ਕਰਦਾ।
ਵਿਆਹ ਨੂੰ ਲੱਖ ਸਵਾ ਲੱਖ ਦੀ ਬੈੜ ਆ ਜੀ, ਮਤਲਬ ਸਾਂਭ ਲਏ ਬੰਦਾ ਦੂਜੇ ਸੂਏ ਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਦੇਖੋ ਸਫਾਈ ਦੇਖੋ ਜੀ ਬੈੜ ਦੀ,
ਲੈ ਇੱਕ ਨੰਬਰ ਲੇਵਾ ਹਨਾ?
ਦੇਖੋ ਜੀ ਬੈੜਾਂ ਸਾਰੀਆਂ ਇੱਕ ਨੰਬਰ ਆ ਜੀ, ਸਾਫ ਸੁਥਰੀਆਂ ਬੈੜਾਂ, ਚੰਗੇ ਥਣ ਦੀਆਂ, ਕਿਸੇ ਦਾ ਥਣ ਨਹੀਂ ਕੋਈ ਵੱਡਾ ਛੋਟਾ।
ਸਹੀ ਗੱਲ ਆ ਬਾਈ। ਧਾਰਾਂ ਮਾਰ ਦੋ ਬਾਈ, ਧਾਰਾਂ ਮਾਰ। ਠੰਡੀ ਬਹੁਤ ਆਣਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਬਾਈ।
ਬਾਹਲੀ ਠੰਡੀ ਬਾਈ ਬੈੜ। ਹਾਂਜੀ, ਫੁੱਲ ਬਰੀਡ ਆ ਜੀ ਬੈੜ ਦੀ। ਹਾਂਜੀ
ਕੱਦ ਹੀ ਬਾਹਲਾ ਯਾਰ ਕਰਮ ਵਾਲੀ ਦਾ ਹਨਾ, ਲੇਵਾ ਲੂਵਾ ਫਿੱਟ ਪਿਆ ਜਮਾਂ।
ਹਾਂਜੀ,
ਬਾਕੀ ਥਾਣ ਬਾਹਲਾ।
ਬੈੜ ਦਾ ਕੱਦ ਕਾਠ ਬਰੀਕੀ ਬਰੂਕੀ ਬਹੁਤਾ, ਜਾਨੀ ਦੁੱਧ ਵੀ ਮੰਨ ਕੇ ਚੱਲੋ ਵੀ 18 ਲੀਟਰ ਚਵਾ ਦੂ ਬੱਚੀ।
ਠੀਕ ਹੈ ਬਾਈ।
ਹਾਂਜੀ, ਲੈ ਕਰੀ ਬੱਚਾ ਇਧਰੋਂ।
ਲੈ ਥਾਣ ਹੀ ਬਾਹਲਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ।
ਦੇਖੋ ਸਫਾਈ ਦੇਖੋ ਜੀ। ਹਾਂਜੀ
ਬਾਕੀ ਚਵਾਈ ਵੇਖ ਲਓ, ਲੈ ਚੋਣ ਤੁਹਾਡੇ ਸਾਹਮਣੇ ਆ ਜਾਣਾ।
ਚਾਣ ਤਾਂ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ।
ਲੈ ਚਵਾਈ ਬੜੀ ਚੰਗੀ ਆ ਨਾ ਬਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਮਗਰਲੇ ਥਾਣੇ ਚੈੱਕ ਕਰਨਾ,
ਮਗਰਲੇ ਥਾਂ ਚਵਾਈ ਚੈੱਕ ਕਰੋ, ਕਿਆ ਬਾਤ, ਬਾਹਲਾ ਚੰਗਾ ਚੋਣ ਆ ਨਾ ਬਈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ।
ਬੜਾ ਸੋਹਣਾ ਚੋਣ ਲੱਗਿਆ ਬੈੜ ਨੂੰ। ਐਂ ਖੜੀ ਰਹਿਣਾ ਜੀ, ਕੋਈ ਹਿੱਲ ਚੁੱਲ ਨਹੀਂ ਕੰਮ ਕੋਈ।
ਸਹੀ ਗੱਲ ਆ ਬਈ। ਬਾਕੀ ਮੁੱਲ ਯਾਰ ਬਾਈ ਦਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਐਡੀ ਬੈੜ ਕਿਤੋਂ ਵੀ ਨਹੀਂ ਕੋਈ ਦਿੰਦਾ ਜੀ।
ਲੇਵਾ ਲੂਵਾ ਫਿੱਟ, ਥੋੜਾ ਬੜਾ ਬਹੁਤ ਚੰਗਾ, ਫੁੱਲ ਕੱਦ ਬਾਈ, ਫੁੱਲ ਬਰੀਡ ਆ।
ਹਾਂਜੀ ਹਾਂਜੀ, ਬਾਹਲੀ ਸਾਫ ਬੈੜ ਆ ਜੀ। ਦੇਖੋ ਜੀ।
ਕਿਆ ਬਾਤ ਆ, ਸਫਾਈ ਦੇਖ ਲੇਵੇ ਦੀ ਹਨਾ, ਇੱਕ ਨੰਬਰ ਲੇਵਾ।
ਹਾਂਜੀ,
ਅੱਗੇ ਆ ਗਈ ਬਾਈ 4 ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਲਊ?
ਇਹਨੇ ਦੂਜਾ ਸੂਆ ਸੂਣਾ ਬਾਈ। ਇਹ ਮੰਨ ਕੇ ਲਓ ਹਫ਼ਤੇ ਦੀ ਕੱਚੀ ਆ ਬਾਈ ਬੈੜ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਮੰਨ ਲਓ ਪਹਿਲੇ ਸੂਏ ਦਾ 22-23 ਲੀਟਰ ਦਾ ਰਿਕਾਰਡ ਆ ਜੀ ਬੈੜ ਦਾ।
ਸਫਾਈ ਬੜੀ ਆ ਨਾ ਲੇਵੇ ਦੀ,
ਐਤਕੀ ਜਾਣੀ ਆਪਾਂ ਨੂੰ 25-26 ਲੀਟਰ ਦੀ ਉਮੀਦ ਆ ਬੈੜ ਤੋਂ।
ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਮੋਣਾ।
ਮੈਂ ਕਿਹਾ ਬਾਹਲੀ ਸਾਫ ਬੈੜ ਆ ਜੀ, ਬਹੁਤ ਜ਼ਿਆਦਾ ਬਰੀਡ ਆ ਬੈੜ ਦੀ।
ਲੈ ਕਿਆ ਬਾਤ, ਖੋਲ ਲੈ ਬਾਈ, ਤੋਰ ਕੇ ਰੱਖ।
ਹਾਂਜੀ, ਫੁੱਲ ਵੱਡੀ ਕੱਦ ਕਾਠ ਵਾਲੀ ਬੈੜ ਜੀ।
ਸਫਾਈ ਬੜੀ ਆ ਲੇਵੇ ਦੀ, ਕੱਦ ਬਰੀਡ ਪ੍ਰਿੰਟ ਇੱਕ ਨੰਬਰ। ਤੇ ਬਾਕੀ ਤੋਰਾ ਤੋਰਾ ਚੈੱਕ ਕਰਵਾ ਨੇ।
ਬੈੜ ਦੇ ਦੰਦ ਹੀ ਮੁੱਕੇ ਪਏ, ਕਿਤੋਂ ਵੀ ਹੱਥ ਤਰਾ ਨਹੀਂ ਬੈੜ, ਬਹੁਤ ਜ਼ਿਆਦਾ ਚੰਗੀ ਬੈੜ ਜੀ।
ਲੈ ਤੋਰੇ ਤੂਰੇ ਦੀ ਵੀ ਇੱਕ ਨੰਬਰ ਆ।
ਹਾਂਜੀ
ਜਿਵੇਂ ਗੱਬਣਾਂ ਨੇ ਕੱਚੀਆਂ ਨੇ, ਇਹਨਾਂ ਦੇ ਕੱਚੀਆਂ ਵਾਲੇ ਮੁੱਲ ਹੋਣਗੇ ਬਾਈ, ਜਮਾਂ ਜਾਇਜ਼ ਮੁੱਲ ਹੋਣਗੇ।
ਹਾਂਜੀ ਹਾਂਜੀ,
ਮੁੱਲ ਵੈਸੇ ਬਾਈ ਦੇ ਖਿੱਚ ਕੇ ਹੁੰਦੇ ਆ।
ਦੇਖੋ ਸਫਾਈ ਦੇਖੋ ਜੀ ਬੈੜ ਦੇ, ਜਿਹਨੂੰ ਪਰਖ ਉਹਨੇ ਪਰਖ ਨਹੀਂ ਇਹ ਚੀਜ਼।
ਕੀ ਹਾਂ, ਕੀ ਮੁੱਲ ਆ ਬਾਈ ਜਾਇਜ਼? ਸਹੀ ਗੱਲ ਆ ਬਾਈ, ਕਿਆ ਬਾਤ, ਬਾਹਲੀ ਪਲੀ ਵੀ ਜਾਨ ਵਾਲੀ ਆ ਨਾ।
ਦੇਖੋ ਬਰੀਡ। ਹਾਂਜੀ, ਮੈਂ ਕਿਹਾ ਬਾਹਲੀ ਵੱਡੀ ਬੈੜ ਆ ਜੀ, ਸਾਫ ਸੁਥਰੀ।
ਕੀ ਮੁੱਲ ਆ ਜੀ ਜਾਇਜ਼ ਇਹਦਾ?
ਬਈ ਇਹ ਦੇ ਦਾਂਗੇ ਅੱਜ 75,000 ਦੀ ਬੈੜ ਤਾਂ ਮੰਨ ਲਾ ਕੋਈ ਭਾਵੇਂ ਲੱਖ ਮੰਗ ਲਾ, ਲੱਖ ਵੀ ਨਹੀਂ ਬਾਹਲਾ ਜੀ।
75। ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, 75,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
75,000 ਦੀ ਬੈੜ ਦੇ ਦਾਂਗੇ, ਦੂਜਾ ਸੂਆ।
ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਬਸ ਛੋੜ ਛੱਪੇ ਵਾਲਾ ਬਾਈ ਮਾਨਤਾਨ ਹੋਊਗਾ ਮੈਂ, ਠੀਕ ਹੈ।
ਢਿੱਲ ਬਹੁਤ ਪਈ ਆ ਹਜੇ।
ਬੈੜ ਦੇ ਅੰਤ ਮੁੱਕੇ ਪਏ ਜੀ ਬੈੜ ਦੇ।
ਸਹੀ ਗੱਲ ਆ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਲੇਵਾ ਕਮ।
ਦੇਖੋ ਜੀ ਸਫਾਈ, ਬਾਹਲੀ ਸਾਫ ਬੈੜ ਹੈ ਯਾਰ, ਥੋੜੀ ਜਗਦੀ ਵਾਲੇ ਕੈਮਰੇ ਤੋਂ ਬਾਹਲੀ ਸਾਫ ਬੈੜ ਹੈ ਜੀ।
ਸਹੀ ਗੱਲ। ਅੱਗੇ ਆ ਗਈ ਬਾਈ 5 ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਆ ਬਾਈ, ਪਹਿਲਾ ਸੂਆ, ਮੂੰਹੋਂ ਚੌਗੀ ਬੱਚੀ।
ਠੀਕ ਆ, 4 ਦੰਦ ਪਹਿਲਾ ਸੂਆ, ਲੇਵਾ ਬੜਾ ਫਿੱਟ ਆ ਹਨਾ।
ਹਾਂਜੀ ਹਾਂਜੀ ਹਾਂਜੀ, ਦੇਖੋ ਜੀ ਇਹਦੀ ਸਫਾਈ, ਥਣ ਲੇਵਾ ਦੇਖੋ ਜੀ ਬੱਚੀ ਨੂੰ, ਦੇਖੋ ਜੀ ਥਣ ਲੱਗਿਆ, ਦੂਜੇ ਸੂਏ ਵਰਗਾ ਥਣ ਲੱਗਿਆ ਜੀ ਬੈੜ ਨੂੰ।
ਬਹੁਤ ਸੋਹਣੀ ਤਿਆਰੀ ਆ ਹਨਾ, ਗੁਲਾਬੀ ਥਣ, ਢਿੱਲ। ਸਹੀ ਆ, ਢਿੱਲੀ ਬੜੀ ਪਈ ਆ ਹਨਾ।
ਹਾਂਜੀ, ਕਈ ਵਾਰੀ ਉਹਦੇ ਵਿੱਚ ਗਾਵ ਨੂੰ ਦੂਜੇ ਸੂਏ ਵੀ ਇਹਦਾ ਥਣ ਹੁੰਦਾ।
ਸਹੀ ਗੱਲ ਆ।
ਦੇਖੋ ਜੀ ਸਫਾਈ,
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਬਹੁਤ ਪਈ।
ਇਹ ਵੀ ਹਫਤੇ ਦੀ ਕੱਚੀ ਹੈ ਬਾਈ।
ਖੋਲ ਦੇ ਬਾਈ, ਤੋੜ ਦੇ ਨੂੰ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ।
ਹਾਂਜੀ, ਹਫਤਾ ਲੈਂਦੀ ਹੈ ਬੱਚੀ। ਹਾਂਜੀ,
ਇੱਕ ਹਫ਼ਤੇ ਨੂੰ ਤਾਂ ਬੈੜ ਨੇ ਬਾਈ ਕੋਸ ਦੀ ਕੋਸ ਹੀ ਬਣ ਜਾਣਾ ਕਿ ਨਹੀਂ?
ਮੂੰਹੋਂ ਚਾਰ ਦੰਦ ਬੰਦਾ ਚੈੱਕ ਕਰਕੇ ਲਿਆ ਜੀ।
ਠੀਕ ਆ ਬਾਈ।
ਹਾਂਜੀ,
ਫੇਸ ਫੂਸ ਇੱਕ ਨੰਬਰ ਆ ਕਰਮ ਵਾਲੀ ਦਾ। ਬਾਕੀ ਤੋਰਾ ਤੋਰਾ ਚੈੱਕ ਕਰੋ, ਕਮਾਲ ਆ ਬਾਈ, ਕਿਆ ਬਾਤ ਆ ਬਾਈ।
ਬਾਹਲੀ ਸਾਫ ਤੇ ਜਾਨ ਵਾਲੀ ਬੈੜ ਹੈ ਜੀ ਪੂਰੀ। ਹਾਂਜੀ,
ਇਹਦਾ ਮੁੱਲ ਬਾਈ ਜਾਇਜ਼ ਕੱਚੀ ਕੱਚੀ ਦਾ
ਇਹ ਦੇਵਾਂ ਬਾਈ 64,000 ਦੀ।
64,000 ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਛੱਪੇ ਵਾਲਾ ਉਹ ਬੈੜ, ਪਰ ਕਿਤੋਂ ਵੀ ਹੱਥ ਤਰਾ ਬੈੜ ਨਹੀਂ ਜੀ, ਫੁੱਲ ਬਰੀਡ ਆ ਬੈੜ ਦੀ।
ਠੀਕ ਆ, ਜਮਾ ਜਾਇਜ਼ ਮੁੱਲ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ,
ਬਹਿ ਡੰਗ ਦੰਦਾਂ 'ਚ, ਥਣ ਥੁਣ ਇੱਕ ਨੰਬਰ ਆ।
ਇਹਦਾ ਮਤਲਬ ਬੈੜ ਆਂਗਾ ਜੀ, 5-4 ਸੂਏ ਬੰਦਾ ਜਿਵੇਂ ਮਰਜ਼ੀ ਚੋਵੇ ਜਿਹਨੇ ਘਰੇ ਰੱਖਣੀ ਆ।
ਸਹੀ ਗੱਲ ਆ ਬਾਈ।
ਠੰਡੀ ਦੇਖੋ ਜੀ ਬੈੜ, ਭਾਵੇਂ ਹੁਣ ਹੀ ਬੈਠਾ ਰਿਹਾ ਥੱਲੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਬੜੀ ਠੰਡੀ ਆ। ਸਹੀ ਗੱਲ।
ਦੇਖੋ ਜੀ,
ਅੱਗੇ ਆ ਗਈ ਬਾਈ 6 ਨੰਬਰ। ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ।
ਇਹ ਕਿੰਨੇ ਦਿਨ ਲਊ?
ਬਾਈ ਇਹ ਮਤਲਬ 5-7 ਦਿਨ ਇਹ ਲੈਂਦੀ ਹੈਗੀ।
ਲੇਵਾ ਲੂਵਾ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ।
ਥਣ ਥੁਣ ਦੇਖੋ ਜੀ ਲੱਗਿਆ ਬੈੜ ਨੂੰ। ਹਾਂਜੀ, ਇਹਦਾ 20 ਲੀਟਰ ਦਾ ਰਿਕਾਰਡ ਹੈ ਜੀ ਪਹਿਲੇ ਸੂਏ ਦਾ।
ਖੋਲ ਦੇ ਬਾਈ, ਤੋਰ ਦੇ ਇਹਨੂੰ ਵੀ। ਓਕੇ,
ਐਤਕੀ 20 ਤੋਂ ਬਾਹਰ ਉਮੀਦ ਮੰਨਦੇ ਹਾਂ ਆਪਾਂ।
ਬਰੀਕ ਹੀ ਬਾਹਲੀ ਆ ਬਾਈ ਹਨਾ।
ਹਾਂਜੀ, ਬਾਹਲੀ ਬਰੀਕ ਬੈੜ ਹੈ ਜੀ।
ਚਮਕ ਚਮਕ ਫੁੱਲ ਆ ਕਰਮ ਵਾਲੀ ਦੇ, ਫੇਸ ਦੀ ਬਿਊਟੀ ਕਮਾਲ ਦੀ।
ਹਾਂਜੀ
ਬਾਕੀ ਤੋਰਾ ਚੈੱਕ ਕਰ ਲਿਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਵਾਲਾ।
ਹਾਂਜੀ,
ਕਿਆ ਬਾਤ ਆ ਬਾਈ। ਬਸ ਕੱਚੀਆਂ ਨੇ, ਕੱਚੀਆਂ ਵੀ ਕੋਈ ਬਾਹਲੇ ਦਿਨਾਂ ਦੀਆਂ ਨਹੀਂ ਹੈਗੀਆਂ।
ਇਹ ਤਾਂ ਹਾਂਜੀ, ਹਲੇ ਤਾਂ ਮੰਨ ਲਓ ਵੀ ਸਟਾਰਟਿੰਗ ਹੀ ਹੈ ਲੇਵੇ ਦੀ, ਬਹੁਤ ਜ਼ਿਆਦਾ ਬੈੜ ਨੇ ਕਰਨਾ ਲੇਵਾ। ਉਹ ਬਰੀਕੀ ਹੈ ਜੀ, ਕਿਹੜਾ ਕੋਈ ਦੁੱਪੜ ਪੰਤ ਹੈ ਨਹੀਂ ਗੀ, ਨਸਲ ਵਾਲੀ ਬੈੜ ਹੈ ਜੀ।
ਠੀਕ ਆ ਬਾਈ। ਸਹੀ ਗੱਲ।
ਕਿਉਂ ਨਸਲ ਨੇ ਤਾਂ ਲੇਵਾ ਤਾਂ ਤਿਆਰ ਕਰਨਾ ਹੀ ਕਰਨਾ।
ਇਹਦਾ ਮੁੱਲ ਬਾਈ ਜਾਇਜ਼
ਬਈ ਇਹ ਕੱਚੀ ਕਰਕੇ ਅੱਜ ਵੀ 64,000 ਰੁਪਏ ਦੀ ਦੇ ਦਿਆਂਗੇ।
64,000।
ਜਮਾ ਜਿਹੜਾ ਰੁਪਏ ਲੈਣੇ ਉਹੀ ਗੱਲ ਹੈ, ਇਹ ਚ ਘਾਟਾ ਵਾਧਾ ਕੋਈ ਨਹੀਂ ਬਾਈ।
ਓਕੇ ਬਾਈ, ਖਿੱਚ ਕੇ ਮੁੱਲ ਆ ਬਾਈ 64,000 ਰੁਪਈਆ।
ਬੈੜ ਤਾਂ ਮੰਨ ਲਓ 75 80,000 ਦੀ ਪੋਲੇ ਹੱਥ ਨਾਲ ਇਹ ਵੀ 75 ਤੇ ਜਿਹਨੂੰ ਮਰਜ਼ੀ ਫੜਾ ਦੇ, ਜਦੋਂ 2 ਦਿਨ ਸਾਂਭ ਕੇ ਬੰਦਾ।
ਸਹੀ ਗੱਲ ਆ ਬਾਈ, ਸਹੀ ਹੈ, ਸਹੀ ਹੈ।
ਹਾਂਜੀ, ਦੇਖੋ ਕੱਦ ਕਾਠ ਵਾਲੀ, ਇਹ ਛੋਟੀ ਬੈੜ ਕੋਈ ਵੀ ਨਹੀਂ।
ਖਿੱਚ ਕੇ ਮੁੱਲ ਆ ਜਾਇਜ਼। ਸਹੀ ਗੱਲ ਆ।
ਹਾਂਜੀ, ਕੱਦ ਕਾਠ ਵਾਲੀਆਂ ਬੈੜਾਂ ਜੀ।
ਅੱਗੇ ਆ ਗਈ ਬਾਈ 7 ਨੰਬਰ ਜਰਸੀ ਹੈ ਨਾ।
ਹਾਂਜੀ ਹਾਂਜੀ ਬਾਈ, ਜਰਸੀ ਆ ਗਈ, ਪੰਜਾਬ ਵਾਲੀ ਜਰਸੀ ਆਪਣੀ।
ਕਿਹੜਾ ਸੂਆ ਜੀ?
ਪਲੂਣ ਸੂਣਾ ਬਾਈ, 4 ਦੰਦ ਬੱਚੀ।
ਓਕੇ, ਦਿਨ ਕਿੰਨੇ ਕਿਲੋ?
ਬਾਈ ਲੈ ਜੂ 5-7 ਦਿਨ। ਸਫਾਈ ਦੇਖੋ ਜੀ ਕਿੰਨੀ ਦੂਰੀ ਤੇ ਥਣ ਲੱਗਿਆ, ਠੰਡੀ ਤੇ ਸਫਾਈ ਫੁੱਲ ਜਾਨ ਬੈੜ ਚ।
ਲੇਵਾ ਬੜਾ ਕਮਾਲ ਦਾ ਹਨਾ। ਪੂਰੀ ਵਿੱਥ ਤੇ ਇਕੱਲਾ ਇਕੱਲਾ ਠੰਡੀ ਤੇ ਢਿੱਲ ਢੁੱਲ ਹਨਾ।
ਹਾਂਜੀ ਹਾਂਜੀ ਹਾਂਜੀ
ਲੇਵਾ ਬੜਾ ਫਿੱਟ ਆ। ਖੋਲ ਦੇ ਨੂੰ ਵੀ ਤੋਰੀਏ, ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ। ਬਾਕੀ ਜਰਸੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ, ਕਲਰ ਹੀ ਬੜਾ ਚੰਗਾ ਯਾਰ ਬਾਈ ਇਹਦਾ।
ਹਾਂਜੀ ਬਾਈ ਫੁੱਲ ਬਰੀਡ ਆ ਬੈੜ ਦੀ, ਬਾਕੀ ਸਾਂਭੀ ਪਲੀ।
ਬਾਕੀ ਚਾਰੂ ਵੀ ਫੁੱਲ ਲੱਗਦੀ ਹੈਗੀ।
ਹਾਂਜੀ, ਪੰਜਾਬ ਵਾਲੀ ਜਿਹੜੀਆਂ ਦੂਜੀਆਂ ਹੁੰਦੀਆਂ ਉਹ ਨਹੀਂ ਖਾਂਦੀਆਂ ਖੁੰਦੀਆਂ ਜੀ, ਇਹ ਤਾਂ ਆਪਣੇ ਇੱਧਰਲੀ ਹੈ ਜੀ ਬੈੜ, ਪੂਰੀ ਸਾਂਭੀ ਪਲੀ ਵੀ ਹੈ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਲੇਵਾ ਵੀ ਫਿੱਟ ਫਿੱਟ ਪਿਆ ਪੂਰਾ, ਥਣ ਥੁਣ ਬੜਾ ਚੰਗਾ, ਚਵਾਈ ਵੀ ਬਹੁਤ ਚੰਗੀ ਨਿਕਲੂ ਹਨਾ।
ਹਾਂਜੀ, ਇੱਕ ਨੰਬਰ ਨਿਕਲੂ ਜੀ ਚਵਾਈ, ਬਾਕੀ ਠੰਡੀ ਬਹੁਤ ਜ਼ਿਆਦਾ, ਇਹ ਤਾਂ ਭਾਵੇਂ ਹੁਣ ਬੈਠੇ ਰਹੋ ਜੀ ਹਲੇ, ਉਹ ਗੱਲ ਨਹੀਂ ਕੋਈ।
ਠੀਕ ਆ ਬਾਈ।
ਹਾਂ, ਬਹੁਤ ਸਾਫ ਬੈੜ ਜੀ।
ਕੀ ਮੁੱਲ ਆ ਜੀ ਜਾਇਜ਼ ਆ ਫਿਰ?
ਇਹਦਾ ਵੀ 64,000 ਬਾਈ।
64,000 ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋ ਜੂ।
ਠੀਕ ਆ ਬਾਈ, 64,000 ਰੁਪਇਆ ਮੁੱਲ, ਮਾਨਤਾਨ ਹੋ ਜੂਗਾ ਬਾਈ। ਲੇਵਾ ਲੂਵਾ ਬੜਾ ਚੰਗਾ ਹਨਾ।
ਹਾਂਜੀ, ਦੰਦਾਂ 'ਚ ਬੈੜ ਜੀ, ਚੈੱਕ ਕਰਕੇ ਲੈ ਕੇ ਜਾਵੇ ਬੰਦਾ, ਕੋਈ ਦਿੱਕਤ ਨਹੀਂ।
ਠੀਕ ਆ। ਲੈ ਠੰਡੀ ਠੰਡੀ ਫੁੱਲ, ਲੇਵੇ ਦੀ ਫਿਟਿੰਗ ਚੈੱਕ।
ਸੁੱਕੇ ਪੂਰਾ ਚੌਰਸ ਫਿਟਿੰਗ ਵਾਲਾ ਆਰਡਰ ਹੈ ਜੀ ਬੈੜ ਦਾ, ਬਹੁਤ ਜ਼ਿਆਦਾ ਬੈੜ ਨੇ ਕਰਨਾ ਆਰਡਰ।
ਸਹੀ ਗੱਲ।
ਹਾਂਜੀ
ਅੱਗੇ ਆ ਗਈ ਬਈ ਜਰਸੀ 8 ਨੰਬਰ।
ਹਾਂਜੀ ਬਾਈ, ਇਹਨੇ ਦੂਜਾ ਸੂਆ ਸੂਣਾ ਬਾਈ।
ਕਿਹੜਾ ਸੂਆ ਜੀ? ਇਹ ਕਿੰਨੇ ਕੁ ਦਿਨ ਲਊ?
ਬਾਈ 5-7 ਦਿਨ ਲੈਂਦੀ ਹੈਗੀ ਬੈੜ।
5 ਤੋਂ 7 ਦਿਨਾਂ ਦੀ ਕੱਚੀ, ਢਿੱਲੀ ਬੜੀ ਪਈ ਆ ਹਨਾ ਬਈ।
ਥਣ ਥਲੇਵਾ ਦੇਖੋ ਜੀ ਬੈੜ ਨੂੰ ਲੱਗਿਆ, ਦੇਖੋ ਜੀ ਠੰਡੀ ਦੇਖੋ ਜੀ, ਥਣ ਕਿੱਡਾ ਚੰਗਾ ਲੱਗਿਆ ਜੀ, ਢਿੱਲ ਵੇਖਿਓ ਜੀ।
ਥਾਣੀ ਬੜਾ ਕਮਾਲ ਲੱਗੇ, ਜਿੱਦੇ ਤਿਆਰ ਹੋ ਗਈ ਦੱਸੋ ਵੈੜ।
ਹਾਂਜੀ, ਬਹੁਤ ਜ਼ਿਆਦਾ ਤਿਆਰ ਹੋਣਾ ਬੈੜ ਨੇ।
ਸਹੀ ਗੱਲ ਆ।
ਹਾਂਜੀ,
ਕਿਆ ਬਾਤ ਆ। ਖੋਲ ਦੇ ਬਾਈ, ਤੋਰ ਦੇ।
ਠੰਡੀ ਸੀਲ ਪਰ
ਬਰੀਟ ਇੱਕ ਨੰਬਰ, ਪ੍ਰਿੰਟ ਬੜਾ ਚੰਗਾ, ਥਣ ਬੜਾ ਚੰਗਾ, ਚਵਾਈ ਚੁਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ।
ਹਾਂਜੀ
ਫੇਸ ਦੀ ਬਿਊਟੀ ਦੇਖੋ ਲੈ, ਕਮਾਲ ਦੀ ਹੈ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ। ਇਹਦਾ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਬਈ ਇਹਦਾ 57,000 ਰੁਪਏ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਛੋਟ ਛੱਕਰ ਹੋ ਜੂ।
57,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਜਰਸੀ ਬਰੀਡ ਆ, ਮਿਲਦੀ ਘੱਟ ਆ, ਮੰਗ ਫੁੱਲ ਆ। ਬਾਕੀ ਝੋਲ ਬਾਹਲੀ ਆ, ਜਿੱਦੇ ਤਿਆਰ ਹੋ ਗਈ ਬੈੜ ਦੱਸੂ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਬਾਕੀ ਮੁੱਲ ਜਾਇਜ਼ ਰੱਖਿਆ ਯਾਰ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਮੂਹਰੇ ਦੇਖ ਨਾੜਾਂ ਨੂੜਾਂ ਬਈ ਫੁੱਲ ਆ।
ਮੈਂ ਬਾਹਲਾ ਲੇਵਾ ਕਰੂ ਜੀ ਬੈੜ।
ਤਿਆਰੀ ਬਾਹਲੀ ਚੰਗੀ ਆ।
ਦੁੱਧ ਵਾਲੀ ਨਾੜ ਦੇਖੋ ਕਿੰਨੀ ਮੋਟੀ।
ਕਿਆ
ਪਈ ਹੈ ਜੀ, ਤੈ ਪਰ ਨਾੜ।
ਸਹੀ ਆ। ਅੱਗੇ ਲਾਸਟ ਤੇ ਆ ਗਈ 9 ਨੰਬਰ, ਇਹ ਕਿਹੜਾ ਸੂਆ?
ਇਹਨੇ ਪਲੂਣ ਸੂਣਾ ਬਈ, ਪਹਿਲਾ ਸੂਆ ਬੱਚੀ।
ਕਿੰਨੇ ਦਿਨਾਂ ਦੀ ਕੱਚੀ?
ਇਹ 5-7 ਦਿਨ, ਹਫਤਾ ਮੰਨ ਲਓ, 5-7 ਦਿਨ ਲੈਣੇ ਆ ਬੈੜ ਨੇ।
ਠੀਕ ਆ, ਤਿਆਰੀ ਬੜੀ ਚੰਗੀ ਹੈ ਨਾ।
ਹਾਂਜੀ, ਤਿਆਰੀ ਪੂਰੀ ਤੇ ਸਫਾਈ ਬਹੁਤ ਚੰਗੀ
ਗੁਲਾਬੀ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਇਹ ਥੋੜੀ ਬੰਦੇ ਦੀ ਸਮਾਈ ਘੱਟ ਸੀ ਜਿੱਥੋਂ ਲੈਤੀ ਆਪਾਂ।
ਓਕੇ।
ਹਾਂ, ਥੋੜੀ ਵੱਡੀ ਉਮਰ ਦੀ, ਵੱਡੀ ਹੋ ਕੇ ਬਣੀ ਹੋਈ ਬੱਚੀ। ਸਫਾਈ ਦੇਖੋ ਜੀ ਬੈੜ ਦੀ।
ਕਿਆ ਬਾਤ ਹੈ।
ਢਿੱਲਾਂ ਬਹੁਤ ਹੈ ਜੀ।
ਬਹੁਤ ਢਿੱਲ ਪਈ ਆ।
ਦੇਖੋ ਜੀ।
ਖੋਲ ਦੇ ਬਾਈ, ਤੋਰ ਦੇ।
ਬਿਲਕੁਲ ਛੋਟਾ ਰੇਟ ਹੋਊ ਇਹਦਾ।
ਠੀਕ ਆ।
ਹਾਂਜੀ।
ਕੱਲੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਥਣ ਥੁਣ ਬਾਹਲਾ ਚੰਗਾ ਗਾ, ਫੇਸ ਦੀ ਬਿਊਟੀ ਵੀ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ। ਇਹਦਾ ਮੁੱਲ ਬਾਈ ਜਾਇਜ਼ ਆ?
ਇਹ ਬਾਈ ਦੇ ਦਾਂਗੇ ਅੱਜ 45,000 ਦੀ ਬੱਚੀ।
45 ਦੀ?
ਹਾਂਜੀ, ਉਹ ਵੀ 5-7 ਦਿਨ ਲੈਂਦੀ ਕਰਕੇ।
ਓਕੇ।
ਬੈੜ ਦਾ 52 53,000 ਦੀ ਜਾਊ।
ਜਮਾ ਜਾਇਜ਼ ਮੁੱਲ ਆ, 45,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ ਬਾਈ।
ਹਾਏ ਪੁੱਤ।
ਕੱਚੀ ਹੋਈ ਆ ਕੱਲੀ ਕੱਚੀ ਵੀ, ਕੋਈ ਬਾਹਲੇ ਦਿਨਾਂ
ਹਾਂ, ਬਸ 5-7 ਦਿਨ ਦੀ ਬਾਈ ਕੱਚੀ ਆ, ਬਹੁਤ ਸਾਫ਼ ਵੈੜ ਹੈ ਜੀ। ਠੰਡੀ ਸੀਲ ਆ ਜੀ।
ਸਹੀ ਗੱਲ ਆ ਬਾਈ।
ਹਾਂਜੀ।
ਖਿੱਚ ਕੇ ਮੁੱਲ ਆ, ਜਾਇਜ਼ ਮੁੱਲ ਆ, ਬਾਹਲਾ ਮੁੱਲ ਨਹੀਂ।
ਠੰਡੀ ਤਾਂ ਇੰਨੀ ਕੁ ਆਪਾਂ ਮੈਂ ਹੀ ਬਹਿ ਜਾ ਜੀ, ਕੋਈ ਦਿੱਕਤ ਉਹੀ ਜੀ।
ਲੈ, ਕਹਿਣਾ ਕੁਛ ਨਹੀਂ ਨਾ। ਬਾਹਲੀ ਠੰਡੀ ਆ।
ਮੈਂ ਬੈਠਾ ਹੁਣੀ ਧਾਰਾਂ ਮਾਰੀ ਆ, ਕੋਈ ਦਿੱਕਤ।
ਸਹੀ ਆ ਬਾਈ। ਨਗ ਸੀ ਭਰਾ ਕੋਲੇ 9, 9 ਦੇ 9 ਦਿਖਾ ਤੇ 9 ਦੇ 9 ਹੀ ਸਿਰੇ ਦੇ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।